ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਜੀ ਤੇ ਬਹੁਤ ਹੀ ਮਾਣ ਵਾਲੀ ਗੱਲ ਹੈ, ਜਿਹੜਾ ਕਿ ਆਪਾਂ ਨੂੰ ਇਹ ਗਿਫਟ UK ਤੋਂ ਆਇਆ ਜੀ। ਰਮਨ ਵੀਰ ਜੀ ਨੇ ਭੇਜਿਆ ਆਪਾਂ ਨੂੰ, ਜਿਹੜੇ ਕਿ ਸਿੱਖ ਆਨਲਾਈਨ ਸਟੋਰ ਵਾਲੇ ਨੇ। UK ਦੇ ਵਿੱਚ ਉਹਨਾਂ ਦਾ ਸਿੱਖ ਆਨਲਾਈਨ ਸਟੋਰ ਹੈ ਜੀ, ਜਿਹੜੇ ਕਿ ਆਪਣੇ ਸਿੱਖੀ ਇਤਿਹਾਸ ਦੇ ਨਾਲ ਜੁੜੇ ਹੋਏ ਸਾਰੀਆਂ ਉਹਨਾਂ ਕੋਲ ਤੁਹਾਨੂੰ ਚੀਜ਼ਾਂ ਮਿਲਣਗੀਆਂ। ਤੁਹਾਨੂੰ ਖੰਡਾ, ਕਿਰਪਾਨ, ਜੋ ਵੀ ਆਪਣੇ ਮਤਲਬ ਸਿੱਖ ਇਤਿਹਾਸ ਦੇ ਵਿੱਚ ਚੱਲਦਾ ਜੀ, ਸਭ ਕੁਝ ਮਿਲੂਗਾ ਤੇ ਹਰੇਕ ਤਰ੍ਹਾਂ ਦੀ ਉਹਨਾਂ ਕੋਲੋਂ ਬੁੱਕ ਮਿਲਦੀ ਹੈ ਜੀ। ਗੁਟਕਾ ਸਾਹਿਬ ਮਿਲਦਾ, ਸਾਖੀਆਂ ਮਿਲਦੀਆਂ ਨੇ ਸਾਰੇ ਤਰ੍ਹਾਂ ਦੀਆਂ। ਤੇ ਉਹ ਮੇਰੇ ਨਾਲ ਜੁੜੇ ਹੋਏ ਨੇ, ਮੇਰੀਆਂ ਵੀਡੀਓ ਦੇਖਦੇ ਨੇ ਜੀ ਤੇ ਉਹਨਾਂ ਦੇ ਮੰਮੀ ਵੀ ਮੈਨੂੰ ਬਹੁਤ ਲਾਈਕ ਕਰਦੇ ਨੇ, ਬਹੁਤ ਮੇਰੀਆਂ ਵੀਡੀਓ ਦੇਖਦੇ ਨੇ ਜੀ ਉਹ। ਤੇ ਮੇਰੇ ਨਾਲ ਫੋਨ ਤੇ ਵੀ ਗੱਲ ਹੁੰਦੀ ਰਹਿੰਦੀ ਹੈ। ਵੀਰ ਜੀ ਦਾ ਫੋਨ ਆਇਆ, ਕਹਿੰਦੇ ਭੈਣ ਜੀ ਅਸੀਂ ਤੁਹਾਨੂੰ ਨਾ ਗਿਫਟ ਭੇਜਿਆ ਤੇ ਤੁਸੀਂ ਰਿਸੀਵ ਕਰ ਲਿਓ। ਇਹਨਾਂ ਦੇ ਜਲੰਧਰ ਵੀ ਇਹਨਾਂ ਦੀ ਮਤਲਬ ਕਿ ਸ਼ਾਪ ਹੈਗੀ ਹੈ ਜੀ। ਅਗਰ ਕਿਸੇ ਨੇ ਪੰਜਾਬ ਦੇ ਵਿੱਚੋਂ ਵੀ ਮੰਗਵਾਉਣਾ ਹੋਵੇ ਤਾਂ ਤੁਸੀਂ ਮੰਗਵਾ ਸਕਦੇ ਹੋ। ਤੇ ਵੀਰ ਜੀ ਬਹੁਤ ਪਿਆਰ ਕਰਦੇ ਨੇ ਜੀ, ਬਹੁਤ ਹੀ ਵਧੀਆ ਮਤਲਬ ਨੇਚਰ ਨੇ ਇਹਨਾਂ ਦੇ ਤੇ ਬਹੁਤ ਹੀ ਵਧੀਆ ਇਹਨਾਂ ਦੇ ਕੋਲੋਂ ਹਰੇਕ ਚੀਜ਼ ਮਿਲਦੀ ਹੈ ਜੀ ਆਪਾਂ ਨੂੰ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਜਿਹੜਾ ਉਹਨਾਂ ਨੇ ਆਹ ਗਿਫਟ ਆਪਾਂ ਨੂੰ ਭੇਜਿਆ ਹੋਇਆ ਜੀ, ਇਹ ਉਹਨਾਂ ਨੇ ਆਪਦਾ ਨੰਬਰ ਵੀ ਦਿੱਤਾ ਹੋਇਆ। ਤੇ ਆਹ ਦੇਖੋ ਤੁਸੀਂ, ਆਪਾਂ ਨੂੰ ਜਿਹੜਾ ਇਹ ਗਿਫਟ ਆਇਆ, ਆਪਾਂ ਖੋਲ ਕੇ ਦੇਖਦੇ ਹਾਂ ਵੀ ਵੀਰ ਜੀ ਨੇ ਆਪਾਂ ਨੂੰ ਕੀ ਭੇਜਿਆ, ਕਿਸ ਤਰ੍ਹਾਂ ਦੀ ਆਪਾਂ ਨੂੰ ਉਹਨਾਂ ਨੇ ਬੁੱਕ ਭੇਜੀ ਹੈ ਕਿ ਕੋਈ ਹੋਰ ਚੀਜ਼ ਹੈਗੀ ਆ। ਉਹਨਾਂ ਦਾ ਬਸ ਫੋਨ ਆਇਆ ਸੀ, ਕਹਿੰਦੇ ਸੀ ਭੈਣ ਜੀ ਅਸੀਂ ਤੁਹਾਨੂੰ ਗਿਫਟ ਭੇਜਿਆ, ਤੁਸੀਂ ਰਿਸੀਵ ਕਰ ਲਿਓ। ਤੇ ਆਪਾਂ ਹੁਣ ਖੋਲ ਕੇ ਦੇਖਦੇ ਹਾਂ, ਤੁਹਾਨੂੰ ਵੀ ਮੈਂ ਦਿਖਾਉਂਗੀ ਵੀ ਇਹਦੇ ਵਿੱਚ ਕੀ ਆ, ਹਨਾ। ਆਪਾਂ ਇਹਨੂੰ ਖੋਲੀਏ ਜੀ ਤੇ ਖੋਲ ਕੇ ਦੇਖਦੇ ਹਾਂ ਆਪਾਂ ਵੀ ਇਹਦੇ ਵਿੱਚ ਕੀ ਹੈਗਾ। ਠੀਕ ਹੈ ਜੀ, ਆਪਾਂ ਖੋਲ ਕੇ ਆਪਾਂ ਸਾਰਾ ਤੁਹਾਨੂੰ ਦਿਖਾਉਣੇ ਆ ਵੀ ਵੀਰ ਜੀ ਨੇ ਕੀ ਪਾ ਕੇ ਭੇਜਿਆ ਇਹਦੇ ਵਿੱਚ, ਕੀ ਕੀ ਚੀਜ਼ਾਂ ਨੇ। ਲਓ ਜੀ, ਆਪਾਂ ਲਿਆ ਖੋਲ। ਲਓ ਜੀ, ਆਪਾਂ ਨਾ ਥੋੜਾ ਜਿਹਾ ਕੱਟੀਏ ਇਹਨੂੰ, ਦੇਖੀਏ ਕੀ ਹੈਗਾ। ਬੁੱਕ ਹੈ ਜੀ ਇਹਦੇ ਵਿੱਚ। ਲਓ ਜੀ, ਆਪਾਂ ਇਹਨੂੰ ਕੱਟ ਲਿਆ ਜੀ। ਹੁਣ ਕੱਟ ਕੇ ਆਪਾਂ ਇਹਦੇ ਵਿੱਚੋਂ ਕੱਢ ਲੈਣਾ ਜੀ, ਮਤਲਬ ਕਿ। ਲਓ ਜੀ, ਇਹਦੇ ਵਿੱਚ ਨੇ ਜੀ ਬੁੱਕ। ਇੱਕ ਤਾਂ ਹੈਗੀ ਹੈ ਜੀ ਵੱਡੀ ਸੋਚ ਦਾ ਵੱਡਾ ਜਾਦੂ, ਵੱਡੀ ਸੋਚ ਦਾ ਵੱਡਾ ਜਾਦੂ। ਆਹ ਦੇਖੋ ਜੀ ਤੁਸੀਂ, ਇਹ ਵੀਰ ਜੀ ਨੇ ਆਪਾਂ ਨੂੰ ਬੁੱਕ ਭੇਜੀ ਹੈ ਜੀ, ਵੱਡੀ ਸੋਚ ਦਾ ਵੱਡਾ ਜਾਦੂ, ਹਨਾ। ਤਾਂ ਇਹਦੇ ਵਿੱਚ ਕੋਈ ਚੰਗੀ ਚੀਜ਼ ਹੀ ਦਿੱਤੀ ਹੋਣੀ ਹੈ ਜੀ, ਜਿਹੜੀ ਵੀਰ ਜੀ ਨੇ ਭੇਜੀ ਹੈ ਜੀ। ਮੈਂ ਧੰਨਵਾਦ ਕਰਦੀ ਹਾਂ ਵੀਰ ਜੀ ਦਾ। ਇੱਕ ਉਹਨਾਂ ਨੇ ਭੇਜੀ ਹੈ ਜੀ ਹਰਫ ਹੁਲਾਰੇ। ਆਹ ਦੇਖੋ ਜੀ, ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਉਹਨਾਂ ਨੇ ਆ ਭੇਜਿਆ ਜੀ। ਆਪਾਂ ਦੇਖਦੇ ਹਾਂ, ਇਹਨੂੰ ਵੀ ਆਪਾਂ ਖੋਲ ਲੈਂਦੇ ਹਾਂ। ਉਹ ਬੁੱਕ ਤਾਂ ਨਿਕਲੀ ਹੈ ਜੀ ਵੱਡੀ ਸੋਚ ਦਾ ਵੱਡਾ ਜਾਦੂ। ਤੇ ਆਹ ਮਤਲਬ ਕਿ ਲਓ ਜੀ, ਹਰਫ ਹੁਲਾਰੇ। ਆਹ ਆਈ ਹੈ ਜੀ ਇੱਕ ਬੁੱਕ, ਵੀਰ ਜੀ ਨੇ ਇੱਕ ਆਹ ਬੁੱਕ ਭੇਜੀ ਹੈਗੀ ਹੈ, ਡਾਇਰੀ। ਠੀਕ ਹੈ ਜੀ। ਇੱਕ ਆਈ ਹੈ ਜੀ ਆਪਾਂ ਨੂੰ ਇਹ ਜੰਤਰੀ ਹੈ ਜੀ, ਖਾਲਸਾ ਹੀਰਾ ਜੰਤਰੀ। ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਜ਼ਿਆਦਾ। ਆਹ ਦੇਖੋ ਜੀ, ਹੁਣ ਆਪਾਂ ਨੂੰ ਹੋਰ ਕੀ ਚੀਜ਼ ਭੇਜੀ ਹੈ। ਮੈਂ ਕਹਿੰਦੀ ਆ ਵੀ ਆਪਾਂ ਧੰਨਵਾਦ ਉਹਨਾਂ ਦਾ, ਭੈਣ ਜੀ ਦਾ ਕਰ ਨਹੀਂ ਸਕਦੇ, ਹਨਾ। ਤੇ ਲਓ ਜੀ, ਖੰਡਾ ਭੇਜਿਆ ਜੀ ਮੈਨੂੰ ਉਹਨਾਂ ਨੇ ਚੁੰਨੀ ਤੇ ਲਾਉਣ ਵਾਸਤੇ। ਆਹ ਦੇਖੋ ਜੀ ਤੁਸੀਂ, ਕਿੰਨਾ ਸੋਹਣਾ, ਕਿੰਨੀ ਸੋਹਣੀ ਉਹਨਾਂ ਨੇ ਚੀਜ਼ ਭੇਜੀ ਹੋਈ ਆ, ਹਨਾ। ਚੁੰਨੀ ਤੇ ਲਾਉਣ ਵਾਸਤੇ ਮੈਨੂੰ ਆਹ ਦੇਖੋ ਜੀ, ਉਹਨਾਂ ਨੇ ਖੰਡਾ ਭੇਜਿਆ ਹੋਇਆ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰਗੁਜ਼ਾਰ ਆ ਜੀ ਵੀਰ ਜੀ ਦਾ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਮਤਲਬ ਕਿ ਗਿਫਟ ਆਇਆ ਤਾਂ ਵੀ ਜੀ ਖੁਸ਼ ਹੋ ਗਿਆ, ਹਨਾ। ਗਿਫਟ ਤਾਂ ਗਿਫਟ ਹੀ ਹੁੰਦਾ ਜੀ, ਗਿਫਟ ਨਾ ਕੋਈ ਛੋਟਾ ਨਾ ਕੋਈ ਵੱਡਾ, ਜਿਹੜਾ ਇੰਨੇ ਪਿਆਰ ਸਤਿਕਾਰ ਨਾਲ ਭੇਜਿਆ ਤੇ ਉਹਨਾਂ ਨੇ ਤਾਂ ਚੀਜ਼ਾਂ ਹੀ ਬਹੁਤ ਖੂਬ ਭੇਜੀਆਂ ਜੀ। ਇਹ ਪਤਾ ਨਹੀਂ ਜੀ ਮੈਨੂੰ ਕੀ ਚੀਜ਼ ਹੈ, ਇਹ ਕਾਫੀ ਕੁਛ ਇਹਦੇ ਵਿੱਚ ਲਿਖਿਆ ਹੋਇਆ ਹੈ। ਇਹ ਬਾਅਦ ਚ ਦੇਖੂੰਗੀ ਮੈਂ ਵੀ ਇਹਨਾਂ ਨੇ ਕੀ ਕੁਛ ਲਿਖਿਆ। ਆਹ ਦੇਖੋ ਜੀ, ਕਿੱਡੀ ਸੋਹਣੀ ਚੀਜ਼ ਹੈ ਜਿਹੜੀ ਕਿ ਉਹਨਾਂ ਨੇ ਮੈਨੂੰ ਚੁੰਨੀ ਤੇ ਲਾਉਣ ਵਾਸਤੇ ਭੇਜੀ ਹੈ। ਤੇ ਮੈਂ ਤਾਂ ਬਹੁਤ ਵੀਰ ਜੀ ਦਾ ਬਹੁਤ ਬਹੁਤ ਲੱਖ ਲੱਖ ਧੰਨਵਾਦ ਕਰਦੀ ਹਾਂ। ਅਗਰ ਵੀਰ ਜੀ ਮੇਰੀ ਵੀਡੀਓ ਦੇਖ ਰਹੇ ਹੈ ਤਾਂ ਮੇਰਾ ਉਹਨਾਂ ਨੂੰ ਬਹੁਤ ਬਹੁਤ ਲੱਖ ਲੱਖ ਧੰਨਵਾਦ ਹੈ ਜੀ ਉਹਨਾਂ ਦਾ। ਤੇ ਇਹ ਵੀਰ ਜੀ ਇੱਥੋਂ ਨੇ ਜੀ ਆਪਣੇ ਜਲੰਧਰ ਤੋਂ, ਜਿਹੜੇ ਕਿ ਮਤਲਬ ਕਿ ਬੈਠੇ ਨੇ ਆਪਣੇ UK ਦੇ ਵਿੱਚ ਸਿੱਖ ਆਨਲਾਈਨ ਸਟੋਰ। ਤੇ ਮੈਂ ਆਈਡੀ ਵੀ ਮੈਂਸ਼ਨ ਕਰ ਦੂੰਗੀ, ਤੁਸੀਂ ਉਸ ਆਈਡੀ ਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ ਤੇ ਵੀਰ ਜੀ ਦੀ ਸ਼ਾਪ ਦੇਖ ਸਕਦੇ ਹੋ ਵੀ ਉਹਦੇ ਵਿੱਚ ਕੀ ਕੁਛ ਹੈ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ ਸਾਰਿਆਂ ਦਾ।